ਬੇ ਬਾਚ ਬੇੰਤੀ ਚਾ ਭਈ ਪਾਤ ਸ਼ਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੇ ਇਛਾ ਤਵ ਚਰਨ ਨਮਾ ਨਰਹ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਡੋਸਟ ਸਬ ਤਮਕਾ ਬਹੁ ਆਪ ਹਾਥ ਦੇ ਮਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਬ ਕਰਤਾਰ मोरछा निज कर दगरे सब बैरन को आज संगरे है पूरन हुए हमारी आशा तोर भयन की रह प्यासा तमहे छाड़ कोई अवर ना त्याओ जो बर चाहो सो पाऊं ते पाओ सेवक सिख से हमारे तारी है चुन चुन सतर हमारे मारी है आप हाथ दे मुझे अबरे अमरन का लका त्रास निवरी है हो जो सदा हमारे पाछा सरिया से तू जो जुकर हो रचा ਰਾਖ ਲਹੁ ਮਹ ਰਾਖ ਅੰਧਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਗੰਤਾ ਕਾਲ ਪਾਇ ਬ੍ਰਹਮਾ ਬਬਤਰ ਕਾਲ ਪਾਇ ਸ਼ਿਵਜੂ ਅਵਤਾਰ ਕਾਲ ਪਾਇ ਕਰ ਬਿਸਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜ ਚੰਦ ਉਪਜਾਇ ਆਤ ਅੰਤ ਏਕੈ ਅਵਤਾਰਾ ਸੋ ਗੁਰੂ ਸਾਜਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੇ ਸੇਵ ਕਨਕੋ ਸੇਵ ਗੁਣ ਸੁਖ ਦਿਇਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਭਰੇ ਕੀ ਪੀਰ ਪਛਾਨਤ ਕੀਤੇ ਤੇ ਕੋ ਚਰ ਅਸਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖ ਹੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਕਰ ਕਰਕੇ ਪਟਪਟਕੇ ਜਾਣੈ ਜਬ ਉਤਕਰਖ ਕਰ ਕਰ ਤਾਰਾ ਪ੍ਰਜਾਤਰਤ ਤਬ ਦੇਹ अपਾਰ ਜਬ ਆਕਰ ਕਰਤ ਹੋ ਕਬ ਹੋ ਤਮ ਮੈਂ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਭ ਧਰ ਆਪਨੇ ਬੂਝ ਉਚਾਰੈ तमसाभिहितरः तनरालम जानत वेद वेद अर् आलम नरनकार नर्बकार नर्लम्ब आद अनिल अनाद साम्ब ताका मूढ उचारत वेदा जाकोऽपि वना पावत वेदा ताक कर्पा हन हनुमानत महामूढ कश वेद न जानत महादेव को कहत सदा सेव नरनकार काचि न तनः पेव ਆਪ ਆਪਣੇ ਬੁੱਧ ਹੈ ਜੀਤੇ ਬਰਨਤ ਪੈਨ ਪੈਨ ਤੋ ਹੈ ਤੇਤੀ ਤਮਰਾ ਲਗਾ ਨਾ ਜਾਏ ਪਸਾਰਾ ਕਹਿ ਬੇਦਲ ਸਜਾ ਪ੍ਰਥਮ ਸੰਸਾਰ ਇਕਾ ਰੂਪ ਨੂਪ ਸਰੂਪ ਰੰਗ ਪਿਉਰਾਵ ਗਹਿ ਬੂਪਾ ਅੰਡਜ ਜਰਜ ਸੇਤਜ ਕੀਨੀ ਉਤਪਯ ਖਾਨ ਬਹੋਰ ਰਚ ਦੇਨੀ ਕਹੋ ਫੂਲ ਰਾਜ ਹਵ ਬੈਠਾ ਕਹੋ ਸਿਮਟ ਭਯੋ ਸੰਖਰ ਇਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਭਾਵ ਆਦ ਜੁਗਾਦ ਸਰੂਪ ਸਿਆ ਭਾਵ ਅਬਰਖਾ ਮਰੀ ਤਮ ਕਰੋ ਸੇਖੂ ਬਾਰ ਅਸਿਕ ਸੰਗਰ ਜੋਸ਼ਟ ਜਿਤੇ ਅਠਵਤ ਉਤਪਾਤਾ ਸਕਲ ਅਮਲੇਸ਼ ਕਰੋ ਰਨ ਕਾਤਾ ਜੇ ਅਸੀ ਤੋਜ ਤਵ ਸਰਨ ਪਰੇ ਤਨ ਕੇ ਜੋਸ਼ਟ ਤਗਤ ਹਵੇ ਮਰੇ ਪਰਸ ਜਾਵਨ ਪਗ ਪਰੇ ਤੇ ਹਰੇ ਤਨ ਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰਤੇ ਆਇ ਹੈ ਤਾਂ ਕੇ ਕਾਲ ਨਿਕੜਨੇ ਆਹੇ ਕਰੱਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਟ ਤਰੰਤ ਗਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂਕੇ ਤਾਪ ਤਨਕ ਮੋਹਰ ਹੋਰ ਦਸੇਦ ਕਰ ਮੋ ਸਭ ਹੋਈ ਦੁਸ਼ਟ ਛਾਪ ਸਖੈ ਨ ਕੋਈ ਏਕ ਬਾਰ ਜੰਤਮ ਸਭਾਰਾ ਕਾਲ ਪਾਸਤੇ ਤਾਹੇ ਉਪਰ ਜੈਨ ਨਰ ਨਾਮਤਿ ਹਰੂ ਕਹਾ ਦਰਦ ਦੁਸ਼ਟ ਦੋਖ ਤਿਰਹਾ खड्ग केत मै शरण तिहारि आप हाथ दल हो उबारे सर्व धर्म हो हो सहाय दुष्ट दोहते ले हो बचाई अबे बाच बेंती चौपाई पात शाही दशमी हमरी करो हाथ दरचा पूरन होए चेत की इच्छा ताव चरना नमान रहे हमारा अपना जान करो प्रत प्रतपारा हमरे दोस्त सब तमकाव हो आप हाथ दे मुहे बचाव हो सुखी बस मोर परिवार सेवक से तारा मोर अच्छा सब बैरन को आज संगरे है पूरन हुए हमारी आशा तोर भयन की रह प्यासा आसा तमह साढ़ कोई अवर ना जो बर चाहो सुम ते पाऊं सेवक सिख हमारे तारी है चुन चुन सतर हमारे मारी है ਆਪ ਹਾਥ ਤੇ ਮੁਝ ਅਮਰ ਅਮਰਨ ਕਾਲ ਕਾ ਤਰਾ ਸਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸਰੇ ਅਸ ਤੂ ਜੋ ਜੁ ਕਰ ਹੋ ਰਚਾ ਰਖ ਲਿਹੁ ਮਹ ਰਖ ਅੰਧਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਗੰਤਾ ਕਾਲ ਪਾਇ ਬ੍ਰਹਮਾ ਬਬਤਰ ਕਾਲ ਪਾਇ ਸਿਵ ਜੂ ਅਵਤਰਾ काल पाए कर बेसन प्रकाश सकल काल का की आत्मा सा जन काल योगी सब कीओ वेदराज ब्रह्मा जूतियो जन काल सब लोक सवारा नमस्कार है तहे हमारा जन काल सब जगत बनाया देव दैत जचन उपजाए आथ अंत एकै अवतार सो गुरु साम जेहो हमारा नमस्कार तिसहि को हमारी सकल प्रजा जिन आप सवारे सेवाकानको सेवागुण सुखदियो सतरनको फल मोह बदकियो कटकटके अन्तरकी जानत भले बरेकी पीर पचानत चीटी ते कोंचर असथूला साब पार कृपा दृष्ट कर फूला संतन दुख पाए ते दुखी सुख पाए साधन के सुखी एक एके पीर अपाशानय कर कर के पट पट के जानै जब उत कर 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 तार प्रजातरत तब देह अपारा जब आकर करत हो कब हो तब मैं मिलत देह तर सब हो जेते बदन श्रेष्ठ सब धर आप अपने बोझ उचार तम सब हित रहत नर आलम जनत वेद भेद अर आलम नरनकार निरबकार निर्लंब आद अनिल अनाद सांब ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਕੋ ਕਰਪਾ ਹਨ ਹਨੁਮਾਨਤ ਮਹ ਮੂੜ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰਕਾ ਚੀਨ ਤਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪੈਨ ਪੈਨ ਤੋ ਹੇਤੇ ਤਿਤਮਰ ਲਗਾ ਨਾ ਜਾਏ ਪਸਾਰਾ ਕਹਿ ਬੇਦ ਸਜ ਪ੍ਰਥਮ ਸੰਸਾਰ 日から karu panu peserru parang ke piura kehibu pa Andaa jejereje si tejeini otobu juga nobohor ra kauhuful raraja hawa Betha kahu se mata payo sangre ikiketha sagrissriskai acam pave Pa juga du serru pesiang pave abrakca meritamekro si kubar asing sangu. दोष्ट जते अथवा त उतपाता सकल अमलेष करो रन काता जे असि तुज तब सरन प्रेतन के दोष्ट दगत हवै मरे परख जावन पग परति हारे तन के तम संकट सब तारे जो कल को एक भारत आए है ताके काल निकट ने आ है अच्छा कर अच्छा होए तहे सब काल डष्ट अरष्ट त्रयंत गला करपा दृष्ट तन जाहे निहरह ਤਾਕੇ ਤਾਪ ਤਨਕ ਮਹਰ ਹੋਰ ਦਸੇਦ ਘਰ ਮੋ ਸਭ ਹੋਈ ਦੁਸ਼ਟ ਸ਼ਬਸ਼ੈ ਸਖੈ ਨ ਕੋਈ ਏਕ ਬਾਰ ਜੰਤਮ ਸੰਬਾਰਾ ਕਾਲ ਪਾਸਤੇ ਤਾਹੇ ਉਪਰ ਜੈਨ ਨਰ ਨਾਮਤਿ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮ ਸਰਨति ਹਾਰੀ ਆਪ ਹਾਥ ਦਿਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਹ ਤੇ ਲਹੁ ਬਚਾਈ ਬੇ ਬਾਚ ਬੇਂਤੀ ਚਾ ਪਈ ਪਾਤ ਸ਼ਾਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਨਮਾ ਨਰਹ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਡੋਸਟ ਸਭ ਤਮਕਾ ਬਹੁ ਆਪ ਹਾਥ ਦੇ ਮਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਭ ਕਰਤਾਰਾ मोर अच्छा नज कर दख रहे है सब बैरन को आज संग पूरन हुए हमारी आशा तोर भयन की रह प्यासा आशा तम छाड़ कोई अवर ना जो बर चाहो सो पाऊं सेवक सिख हमारे तारी है चुन चुन सतर हमारे मारी है आप हाथ दे मुझे अमर अमरन का लका त्रास निवरी है हो जो सदा हमारे पाचा सरिया से तू जो जुकर हो रचा பிர हो maka nahareसाhiबsanta स hapeरे dinaබ दुष्टनke hananta cedha gananta ka leपाi्र baत ka leपाय सेव्य අत ka leपाय कर bisaन प्रकाsa सकालka कितම sa jaव kaजugi सवकබदराju juथ. ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜ ਚੰ ਉਪਜਾਇ ਆਦ ਅੰਤ ਏਕੈ ਅਵਤਾਰਾ ਸੋ ਗੁਰੂ ਸਾਜਿ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੇ ਸੇਵ ਕਨਕ ਸੇਵ ਗੁਨ ਸੁਖ ਦਿਇਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਤੇ ਤੇ ਕੋਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖ ਹੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਕਰ ਕਰਕੇ ਪਟਪਟਕੇ ਜਾਣੈ ਜਬ ਉਦਕਰਕ ਕਰ ਕਰ ਤਾਰਾ ਪ੍ਰਜਾਤਰਤ ਤਬ ਦੇਹ ਅਪਾਰ ਜਬ ਆਕਰ ਕਰਤ ਹੋ ਕਬ ਹੋ ਤਮ ਮੈ ਮਿਲਤ ਦੇਹ ਤਰ ਸਭ ਹੋ ਜੀਤੇ ਬਦਨ ਸ੍ਰੇਸ਼ਟ ਸਭ ਧਰ ਆਪਨੇ ਬੂਝ ਉਚਾਰ तमसाभिहिते अर्हत नरालम जानत वेद वेद अर् आलम नरनकार नरबकार नरलम्ब आद अनिल अनाद साम्ब ताका मूड उचारत वेदा जाकोपि वना पावत वेदा ताक कर्पा हन हनुमानत महमूड कश वेद न जानत महादेव को कहत सदा सेव नरनकार काचि नतनः पेव ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪੈਨ ਪੈਨ ਤੋ ਹਤੇ ਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬੇਦ ਸਜਾ ਪ੍ਰਥਮ ਸੰਸਾਰ ਇਕਾ ਰੂਪ ਨੂਪ ਸਰੂਪ ਰੰਗ ਪਿਉ ਰਵ ਕਹਿ ਬੂਪਾ ਅੰਡਜ ਜਰਜ ਸੇ ਤਜਕੀਨੀ ਉਤਪਜ ਖਾਨ ਬਹੋਰ ਰਚ ਦੇਨੀ ਕਹੋ ਫੂਲ ਰਾਜ ਹਵ ਬੈਠਾ ਕਹੋ ਸਿਮਟ ਭਇਓ ਸੰਖਰ ਇਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਭਾਵ ਆਦ ਜੁਗਾਦ ਸਰੂਪ ਸਿਆ ਭਾਵ ਅਬਰਖਾ ਮਰੀ ਤਮ ਕਰੋ ਸੇਖੂ ਬਾਰ ਅਸਿਕ ਸੰਗਰ ਜੋਸ਼ਟ ਜਿਤੇ ਅਠਵਤ ਉਤਪਾਤਾ ਸਕਲ ਅਮਲੇਸ਼ ਕਰੋ ਰਨ ਕਾਤਾ ਜੇ ਅਸੀ ਤੋਜ ਤਵ ਸਰਨ ਪਰੇ ਤਨ ਕੇ ਦੋਸ਼ਟ ਤਗਤ ਹਵੇ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰਤੇ ਆਇ ਹੈ ਤਾਂ ਕੇ ਕਾਲ ਨਿਕਟ ਨੇ ਆਹੈ ਕਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਟ ਤਰੰਤ ਗਲਾ ਕਰਪਾ ਦ੍ਰਿਸ਼ਟ ਤਨ ਚਾਹੇ ਨਿਹਰ ਹੋ ਤਾਂਕੇ ਤਾਪ ਤਨਕ ਮਹਰ ਹੋਰ ਦਸੇਦ ਕਰ ਮੋ ਸਭ ਹੋਈ ਦੁਸ਼ਟ ਸ਼ਬਸ਼ ਸਖੈ ਨ ਕੋਈ ਇੱਕ ਬਾਰ ਜੰਤਮ ਸੰਪਾਰਾ ਕਾਲ ਫਾਸਤੇ ਤਾਹੇ ਉਪਰ ਜੈਨ ਨਰ ਨਾਮਤ ਹਰ ਕਹਾ ਦਰਦ ਦੁਸ਼ਟ ਦੋਖ ਤਿਰਹਾ ਖੜਗ ਕੇਤਮੈ ਸਰਨ ਤਿਹਾਰੀ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਜੋ ਸਤ ਦੋਹ ਤੇ ਲਹੁ ਬਚਾਈ ਕਬਿ ਉਬਾਚ ਬੇਨਤੀ ਚਉ ਪਈ ਪਾਤ ਸ਼ਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਨਮਾ ਨਰਹ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ हमरे दोस्त सब तमकाव हो आप हाथ दे मुहे बचाव हो सुखी बस है मोर परिवार सेवक से तारा मोर अच्छा निज कर आज संगरे है पूरन हुए हमारी आशा तोर भयन की रह प्यासा आसा तमह साढ़ कोई अमर नातिया जो बर चाहो सुतुमते पाओ सेवक सिख हमारे तारी है चुन चुन सत्र हमारे मारे है ਆਪ ਹਾਥ ਤੇ ਮੁਝ ਬਰੇ ਅਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾਛ ਸਰੇ ਅਸ ਤੂ ਜੋ ਜੁ ਕਰ ਹੋ ਰਚਾ ਰੱਖ ਲਿਹੁ ਮੋਹ ਰੱਖ ਅੰਧਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਗੰਤਾ ਕਾਲ ਪਾਇ ਬ੍ਰਹਮਾ ਬਬਤਰ ਕਾਲ ਪਾਇ ਸਿਵ ਜੂ ਅਵਤਾਰਾ काल पाए कर बेसन प्रकाश सकल काल का की आत्मा सा जवन काल योगी सब कीओ वेदराज ब्रह्मा जूतियो जवन काल सब लोक सवारी नमस्कार है तहे हमारा जवन काल सब जगत बनाया देव दैत जचन उपजाए आद अंत एकै अवतार सो गुरु सामज हो हमारा नमस्कार तिसहि को हमारी सकल प्रजा जिन आप सवारी සवගनක සवගන සोखदීෝ සතරන්න को පළමोබදකීෝ කඩගඩක අන්तර්ख जाනාත පलेබරයකි පිරපचाනත चटीते कोෝचौर අසथूල්ला සබ පාරකරප दृष්ठ කරපුूල්ला සන්තना दुගपाए तेෙ දුुखि सुुකपाए සාධन के සूखी, ਇਕ ਏਕੀ ਪਰਪ੍ਰਸ਼ਾਨ ਨੈ ਕਰ ਕਰਕੇ ਪਟ ਪਟਕੇ ਜਾਣੇ ਜਬ ਉਦ ਕਰਕ ਕਰਾ ਕਰ ਤਾਰਾ ਪ੍ਰਜਾਤਰਤ ਤਬ ਦੇਹ ਅਪਾਰਾ ਜਬ ਆਕਰ ਕਰਤ ਹੋ ਕਬ ਹੋ ਤਮ ਮਿਲਤ ਦੇਹ ਤਰ ਸਭ ਹੋ ਜੀਤੇ ਬਦਨ ਸ੍ਰੇਸ਼ਟ ਸਭ ਧਰ ਆਪਲੇ ਬੂਝ ਉਚਾਰ ਤਮ ਸਭ ਹੀ ਤਰਹਿ ਤੰਦਰਾਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨਿਲ ਅਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਕੋ ਕਰਪਾ ਹਨ ਹਨੁ ਮਾਨਤ ਮਹ ਮੂੜ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀਨ ਨ ਤਨਹ ਪੇਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਪੈਨ ਪੈਨ ਤੋ ਹੇਤੇ ਤੀ ਤਮਰਾ ਲਖਾ ਨ ਜਾਏ ਪਸਾਰਾ ਕਹਿ ਬੇਦ ਸਜ ਪ੍ਰਥਮ ਸੰਸਾਰ 日から karu panu peserru parangke piuraaf kehibu pa anda jejereje si tezekini otobu juga bohor raini kauhuful raraja hawa Betha ka se mata payo sang ikketha sagrisris dikai acamp pave Ad juga duuru pesiang pa abrakca meritamekro si kubar asing sangu. दुष्ट जते अठवत उतपाता सकल अमलेष करो रन काता जे असि तुज तब सरन परे तन के दुष्ट दगत हवै मरे परख जावन पग परे ति हारे तन के तम संकट सब तारे जो कल को एक भारत आए है ताके काल निकट ने आ है हरच्छा होए ताहे सब काला दुष्ट अरिष्ट त्रय तगला करपा त्रिष्ट तन जाहे नरह ताके ताप महर मोहर घोर दसे मो सब हुई दुष्ट छाप सख न कोई एक बार जंत में संबारा काल फास्ते ताहि बार जैन नर नाम ते हरु हर कहा दर्द दुष्ट दोख ते रहा खड़ग केत में शरण तिहारी आप हाथ दल हो उबारी सर्व धर्म हो सहाय दुष्ट दोहते लेहु बचाई ਬੇਵਾਚ ਬੇਨਤੀ ਚਾ ਪਈ ਪਾਤ ਸ਼ਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਨਮਾ ਨਰਹ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਡੋਸਟ ਸਭ ਤਮਕਾ ਬਹੁ ਆਪ ਹਾਥ ਦੇ ਮਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਭ ਕਰਤਾਰਾ मोर अच्छा नज कर दख सब बैरन को आज संगरे है पूरन हुए हमारी आशा तोर पयन की रह पे तमहे तमह कोई अवर ना त्याऊं जो बर चाहो सो पाऊं सेवक सेख हमारे तारी है चुन चुन सतर हमारे मारी है आप हाथ दे मुझे अबरे अमरन का लका त्रास निवरी है हो जो सदा हमारे पाचा सरिया से तू जो जुकर हो रचा பிரख हो මराखनहारेसाහිब සत स haएපरे दन බन्ध दुष्टन के hanन्antaतම परचdha gananta ka leपा्र බबत kaलपाय सेव्य අවත kaलपाय करबසन प्रकाsa सකකාलका किਤම sa जावनकाජග सवකयो බෙदराජ්‍රमाජथयो. ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤ ਜਚੰ ਉਪਜਾਇ ਆਤ ਅੰਤ ਏਕੈ ਅਵਤਾਰਾ ਸੋ ਗੁਰੂ ਸਭ ਜਹੂ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੇ ਸੇਵ ਕਨ ਕੋ ਸੇਵ ਗੁਨ ਸੁਖ ਦਿਇਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ चीटी ते कोचर असथूला सब पार कृपा दृष्ट कर फूला संतन दुख पाए ते दुखी सुख पाए साधन के सुखी एक एक की पीर कर के पड़ के पटपड़की जान जब उद कर, कर तारा प्रजा तरत तब देह अपार जब आकर हो कब हो तो मैं मिलत देह तर सब हो जेते बदन श्रेष्ठ सब तारबली बूझ उचार

ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪੈਨ ਪੈਨ ਤੋ ਹੇਤੇ ਤਿ ਤਮਰਾ ਲਖਾ ਨ ਜਾਏ ਪਸਾਰਾ ਕਹਿ ਬੇਦਲ ਸਜ ਪ੍ਰਥਮ ਸੰਸਾਰ। ਏਕਾ ਰੂਪ ਨੂਪਸ ਰੂਪ ਰੰਕ ਪੁਰਾਵ ਕਹੀ ਬੂਪਾ ਅੰਡਜ ਜਰਜ ਸੇਤਜ ਕੀਨੀ ਉਤਪਜ ਖਾਨ ਬਹੋਰ ਰਚ ਦੇਨੀ। ਕਹੋ ਫੂਲ ਰਾਜ ਹਵ ਬੈਠਾ ਕਹੋ ਸਿਮਟ ਭਯੋ ਸੰਖਰ ਇਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਭਾਵ। ਆਦ ਜੁਗਾਦ ਸਰੂਪ ਸਿਆ ਭਾਵ ਅਬਰਖਾ ਮਰੀ ਤਮਕਰੋ ਸਿਖੂ ਬਾਰ ਅਸਿਕ ਸੰਗਰ ਜੋਸ਼ਟ ਜਿਤ ਅਠਵਤ ਉਤਪਾਤਾ ਸਕਲ ਅਮਲੇਸ਼ ਕਰੋ ਰਨ ਕਾਤਾ ਜੇ ਅਸੇ ਤੁਜ ਤਵ ਸਰਨ ਪ੍ਰੇਤਨ ਕੇ ਦੋਸ਼ਟ ਤਗਤ ਹਵ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਬਟਾਰੇ ਜੋ ਗਲ ਕੋ ਇਕ ਬਾਰਤੇ ਆਇ ਹੈ ਤਾਂ ਕੇ ਕਾਲ ਨਿਕੜਨੇ ਆਹੇ ਕਰੱਚਾ ਹੋਏ ਤਾਹੇ ਸਭ ਕਾਲਾ ਡੁਸਟ ਅਰੇਸਟ ਤਰੰਤ ਗਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂਕੇ ਤਾਪ ਤਨਕ ਮੋਹਰ ਹੋਰ ਦਸੇਦ ਕਰ ਮੋ ਸਭ ਹੋਈ ਡੁਸਟ ਛਾਪ ਸਖੈ ਨ ਕੋਈ ਏਕ ਬਾਰ ਜੰਤਮ ਸਭਾਰਾ ਕਾਲ ਪਾਸਤੇ ਤਾਹੇ ਉਪਰ ਜੈਨ ਨਰ ਨਾਮਤਿ ਹਰੁ ਕਹਾ ਦਰਦ ਡੁਸਟ ਦੋਖ ਤੇ ਰਹਾ ਖੜਗ ਕੇਤਮ ਸਰਨ ਤੇ ਹਾਰਿਆ ਪਾਤ ਹਾਥ ਦਿਲ ਹੋ ਬਾਰੇ ਸਰਬ ਧਰਮ ਹੋ ਹੋ ਸਹਾਈ ਜੋਸ਼ਟ ਦੋਹ ਤੇ ਲਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ